ਬੱਚਿਆਂ ਦੇ ਆ ਗਏ, ਆਹ ਆ ਗਏ ਕੱਪੜੇ ਇੱਧਰ। ਲਓ ਜੀ, ਹੁਣ ਆਪਾਂ ਪਹੁੰਚ ਗਏ ਪਟਿਆਲਾ ਗੇਟ ਵਾਲੀ ਮਾਰਕੀਟ। ਇਹ ਸਾਰੀ ਪਟਿਆਲਾ ਗੇਟ ਵਾਲੀ ਮਾਰਕੀਟ ਆ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਨਾਭੇ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਨਾਭੇ ਦਾ ਬਾਜ਼ਾਰ ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਲਓ ਜੀ, ਇਹ ਚੌਂਕ ਤੋਂ ਜਿਹੜਾ ਨਾਭੇ ਦਾ ਬਾਜ਼ਾਰ ਸ਼ੁਰੂ ਹੋ ਜਾਂਦਾ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਬਾਜ਼ਾਰ ਨਾਭੇ ਦਾ। ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਬਾਜ਼ਾਰ ਨਾਭੇ ਦਾ। ਤੇ ਆਹ ਆ ਗਿਆ ਅੱਗੇ ਚੌਂਕ ਤੇ ਇੱਧਰ ਨੂੰ ਜਾਂਦਾ ਇੱਕ ਰਸਤਾ, ਆਪਾਂ ਚੱਲਦੇ ਸਿੱਧਾ। ਲਓ ਜੀ, ਇੱਧਰ ਵੀ ਆ ਗਈਆਂ ਦੁਕਾਨਾਂ ਜਿਵੇਂ। ਇਹ ਆ ਸਾਰਾ ਨਾਭੇ ਦਾ ਬਾਜ਼ਾਰ ਤੇ ਤੁਹਾਨੂੰ ਸਾਰਾ ਆਪੇ ਬਾਜ਼ਾਰ ਦਿਖਾਵਾਂਗੇ। ਲਓ ਜੀ, ਇੱਧਰ ਵੀ ਆ ਗਿਆ ਦੁਕਾਨਾਂ ਜਿਵੇਂ, ਇੱਕ ਆਹ ਕੱਪੜੇ ਦੀ ਆ ਗਈ ਇੱਧਰ ਜਿਵੇਂ। ਆ ਜਨਰਲ ਸਟੋਰ ਆ ਗਿਆ। ਆ ਵੀ ਇੱਧਰ ਕੱਪੜੇ ਦੀ ਆ ਗਈ ਜੀ, ਆ ਵੀ ਕੱਪੜੇ ਦੀ ਆ ਗਈ ਇੱਧਰ, ਆ ਵੀ ਕੱਪੜੇ ਦੀ ਆ ਗਈ ਇੱਧਰ। ਤੇ ਕੱਪੜੇ ਦੇ ਕਾਫੀ ਦੁਕਾਨਾਂ ਨੇ ਇੱਧਰ। ਆ ਇੱਧਰ ਬਿਜਲੀ ਦੀ ਆ ਗਈ ਨਾਲ ਜਿਵੇਂ। ਤੇ ਗਰਮੀ ਕਾਫੀ ਹੋ ਗਈ। ਤੇ ਬਾਕੀ ਜੇ ਵੀਡੀਓ ਵਧੀਆ ਲੱਗਦੀ ਹੈ ਸ਼ੇਅਰ ਜ਼ਰੂਰ ਕਰ ਦਿਆ ਕਰੋ। ਲਓ ਜੀ, ਅੱਗੇ ਆ ਗਏ ਆਪਾਂ, ਅੱਗੇ ਤੁਹਾਨੂੰ ਹੋਰ ਬਾਜ਼ਾਰ ਦਿਖਾਉਂਦੇ ਆ ਨਾਭੇ ਦਾ। ਤੇ ਦੇਖੋ ਇੱਧਰ ਵੀ ਇਹ ਆ ਸਾਰਾ ਨਾਭੇ ਦਾ ਬਾਜ਼ਾਰ। ਆ ਕੱਪੜੇ ਦੀਆਂ ਦੁਕਾਨਾਂ ਇੱਧਰ। ਤੇ ਲਓ ਜੀ, ਇਸ ਤੋਂ ਚੱਲਦੇ ਆਪਾਂ ਅੱਗੇ ਆਹ ਗਲੀ 'ਚ ਤੁਹਾਨੂੰ ਦਿਖਾਉਂਦੇ ਆ ਸਾਰੀਆਂ ਦੁਕਾਨਾਂ ਨਾਭੇ ਦੇ ਬਾਜ਼ਾਰ ਦੀਆਂ। ਇੱਧਰ ਦੇਖੋ ਆਹ ਸਾਰੀਆਂ ਦੁਕਾਨਾਂ। ਲਓ ਜੀ, ਆਹ ਦੇਖੋ ਕੱਪੜੇ ਦੇ ਇੱਧਰ, ਤੇ ਆਹ ਦੇਖੋ ਇੱਧਰ ਬਾਕੀ ਕੱਪੜੇ ਦੀਆਂ, ਕੱਪੜੇ ਕੱਪੜੇ ਦੀ ਦੁਕਾਨਾਂ ਨੇ। ਆ ਬੱਚਿਆਂ ਦੇ ਆ ਗਏ ਇੱਧਰ। ਹੂੰ।
ਤੇ ਅੱਗੇ ਚੱਲਦੇ ਹਾਂ ਆਪਾਂ। ਕਾਫੀ ਵੱਡੀ ਮਾਰਕੀਟ ਆ ਨਾਭੇ ਦੀ ਵੀ ਜੇ ਆਪਾਂ ਕਹੀਏ। ਆ ਮਹਿੰਦੀ ਬਾਈ ਮਹਿੰਦੀ ਲਾਉਂਦਾ, ਠੀਕ ਆ ਜੀ। ਤੇ ਚੱਲਦੇ ਹਾਂ। ਆ ਬੱਚਿਆਂ ਦੇ ਆ ਗਏ ਇੱਧਰ, ਆ ਵੀ ਬੱਚਿਆਂ ਦੇ ਆ ਗਏ ਇੱਧਰ, ਆਹ ਬੱਚਿਆਂ ਦੇ ਆ ਗਏ, ਆਹ ਆ ਗਏ ਕੱਪੜੇ ਇੱਧਰ। ਦੇਖੋ, ਆਹ ਦੇਖੋ ਜੀ, ਆਹ ਦੇਖੋ ਇੱਧਰ ਕਾਫੀ ਵੱਡੀ ਮਾਰਕੀਟ ਹੈ ਵੀ। ਆਹ ਆ ਗਏ ਇੱਧਰ ਕੱਪੜੇ, ਕੱਪੜੇ ਬਹੁਤ ਨੇ ਉਰੇ। ਅੱਗੇ ਚੱਲਦੇ ਹਾਂ ਆਪਾਂ ਹੋਰ। ਦੇਖੋ ਆਹ ਟੇਲਰ ਆ ਗਿਆ ਇੱਧਰ ਬਾਈ। ਲਓ ਜੀ, ਅੱਗੇ ਚੱਲਦੇ ਹਾਂ। ਚੱਲ ਭਾਈ, ਅੱਗੇ ਚੱਲਦੇ ਹਾਂ। ਦੇਖੋ ਜੀ ਨਾਭੇ ਦਾ ਬਾਜ਼ਾਰ ਆ ਗਈ ਇੱਧਰ ਕੱਪੜੇ ਦੀ। ਤੇ ਆਹ ਦੇਖੋ, ਕਾਫੀ ਵੱਡੀ ਮਾਰਕੀਟ ਆ ਇਹ ਨਾਭੇ ਦੀ। ਲਓ ਵੀ ਦੇਖੋ ਜੀ ਮਾਰਕੀਟ ਸਾਰੀ ਇਹ। ਆਹ ਦੇਖੋ ਜੀ ਇੱਧਰ ਕੱਪੜਿਆਂ ਦੀ ਜਿਵੇਂ ਆਹ ਹੋ ਗਈ ਇੱਧਰ ਕੱਪੜਿਆਂ ਦੀ ਜਿਵੇਂ। ਅੱਗੇ ਚੱਲਦੇ, ਅੱਗੇ ਹੈਗੀ ਹੋਰ ਮਾਰਕੀਟ ਇਹ, ਅੱਗੇ ਦਿਖਾਉਂਦੇ ਆ ਤੁਹਾਨੂੰ ਹੋਰ। ਕਾਫੀ ਵੱਡੀ ਮਾਰਕੀਟ ਹੈ ਨਾਭੇ ਦੀ। ਤੇ ਆਹ ਦੇਖੋ ਇੱਧਰ ਪਰਦੇ ਬਾਈ ਕਹਿੰਦਾ ਡੇਢ ਸੌ ਦੇ ਦੋ ਤੌਲੀਏ। ਠੀਕ ਆ ਆਹ ਦੇਖੋ ਇੱਧਰ ਚੁੰਨੀਆਂ, ਔਰ ਇੱਧਰ ਵੀ ਚੁੰਨੀਆਂ। ਆਹ ਦੇਖੋ, ਲਓ ਜੀ ਦੇਖੋ, ਆਹ ਦੇਖੋ ਜੀ, ਆਹ ਦੇਖੋ ਇੱਧਰ ਬਹੁਤ ਵੱਡੀ ਮਾਰਕੀਟ ਹੈ ਨਾਭੇ ਦੀ, ਜਿਹੜੀ ਕਿ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਆਹ ਜੁੱਤੀਆਂ ਦੀ। ਅੱਗੇ ਚੱਲਦੇ ਹਾਂ ਆਪਾਂ। ਲਓ ਵੀ ਦੇਖੋ ਮਾਰਕੀਟ ਨਾਭੇ ਦੀ। ਤੇ ਅੱਗੇ ਇੱਕ ਚੌਂਕ ਆ ਗਿਆ। ਤੇ ਇੱਥੋਂ ਆਪਾਂ ਦੇਖਦੇ ਹਾਂ ਕਿੱਧਰ ਨੂੰ ਜਾਣਾ। ਆਹ ਚੌਂਕ ਆ ਗਿਆ ਜੀ, ਤੋਂ ਚੱਲਦੇ ਹਾਂ ਇੱਧਰ ਨੂੰ। ਦਿਖਾਉਂਦੇ ਹਾਂ ਸਾਰੀ ਮਾਰਕੀਟ ਹੈ। ਤੇ ਗਰਮੀ ਬਹੁਤ ਹੋ ਗਈ, ਹੁਣ ਦੱਸਿਆ ਸਾਨੂੰ ਕਾਫੀ ਜ਼ਿਆਦਾ ਹੋ ਗਈ। ਤੇ ਇਹ ਆ ਸਾਰਾ ਨਾਭੇ ਦੀ ਮਾਰਕੀਟ। ਤੇ ਬਾਕੀ ਦੁਕਾਨਾਂ ਤੁਸੀਂ ਦੇਖ ਲਓ ਸਾਰੀਆਂ, ਠੀਕ ਆ ਜੀ। ਆ ਚੁੰਨੀਆਂ ਦੀ ਆ ਗਈ, ਠੀਕ ਆ ਜੀ। ਅੱਗੇ ਚੱਲਦੇ ਆ ਹੋਰ। ਆਹ ਦੇਖੋ ਇੱਧਰ ਇਹ ਆ ਸਾਰੀ ਮਾਰਕੀਟ। ਆਹ ਚੌਂਕ ਤੋਂ ਆਪਾਂ ਇੱਧਰੋਂ ਆਏ ਆ ਤੇ ਆਪਾਂ ਹੁਣ ਚੱਲਦੇ ਆ ਇੱਧਰ। ਆ ਜਾਓ ਜੀ, ਇੱਥੇ ਬੈਗ ਬੂਗ ਦੇਖੋ ਜਿਵੇਂ ਮਰਜ਼ੀ, ਠੀਕ ਹੈ ਜੀ। ਹੁਣ ਚੱਲਦੇ ਆਪਾਂ ਅੱਗੇ। ਤੇ ਆਹ ਦੇਖੋ ਇੱਧਰ, ਅੱਗੇ ਚੱਲਦੇ ਹਾਂ ਆਪਾਂ।
ਠੀਕ ਆ ਜੀ, ਇਹ ਆ ਸਾਰੀ ਨਾਭੇ ਦੀ ਮਾਰਕੀਟ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਆਹ ਪਰਸ ਪਏ ਨੇ ਜਿਵੇਂ, ਠੀਕ ਆ ਜੀ। ਆਹ ਕੱਪੜੇ ਦੀਆਂ ਦੁਕਾਨਾਂ ਹੋ ਗਈਆਂ। ਆਹ ਦੇਖੋ ਜੀ ਇੱਧਰ, ਤੇ ਕੱਪੜਾ ਬਹੁਤ ਆ ਜੀ ਉਰੇ, ਕੱਪੜਾ ਦੇਖੋ, ਦੇਖ ਸਕਦੇ ਹੋ। ਠੀਕ ਆ ਜੀ, ਤੇ ਆਪਾਂ ਚੱਲਦੇ ਅੱਗੇ। ਆਹ ਦੇਖੋ ਇੱਧਰ ਚੁੰਨੀਆਂ, ਠੀਕ ਆ ਜੀ। ਲਓ, ਆਹ ਦੇਖੋ ਜੀ ਇੱਧਰ, ਆਹ ਚੁੰਨੀਆਂ ਬਾਈ ਬਾਈ ਨੇ ਪਾਈਆਂ ਹੋਈਆਂ ਰੰਗ ਕੇ, ਚੱਕੋ ਦੇਖੋ। ਆਹ ਸੂਟਾਂ ਦੀ ਆ ਗਈ ਇੱਧਰ ਜਿਵੇਂ, ਕਾਫੀ ਵੱਡੀ ਮਾਰਕੀਟ ਹੈ ਇਹ। ਤੇ ਆਹ ਦੇਖੋ ਇੱਧਰ ਜਿਵੇਂ, ਆਹ ਦੇਖੋ ਜੀ ਇੱਧਰ, ਤੇ ਆਹ ਆ ਗਿਆ ਇੱਕ ਚੌਂਕ ਜਿਹਾ, ਮੰਨ ਲਓ ਇੱਕ ਰਸਤਾ ਇੱਧਰ ਨੂੰ ਜਾਂਦਾ ਇਹਦਾ, ਆਪਾਂ ਚੱਲਦੇ ਸਿੱਧਾ, ਤੇ ਸਿੱਧਾ ਦਿਖਾਉਂਦੇ ਆ ਤੁਹਾਨੂੰ ਹੋਰ ਮਾਰਕੀਟ ਦੇ ਅੱਗੇ। ਤੇ ਆਹ ਦੇਖੋ ਪੁਰਾਣੇ ਮਕਾਨ, ਪੁਰਾਣੀ ਬਿਲਡਿੰਗ, ਆਹ ਦੇਖੋ ਨੀਚੇ ਦੁਕਾਨਾਂ ਨੇ ਇੱਧਰ। ਇਹ ਬਿਲਕੁਲ ਪੁਰਾਣੀ ਇੱਟ ਲੱਗੀ ਹੋਈ ਆ, ਪੁਰਾਣੇ ਘਰ ਨੇ। ਲਓ ਜੀ, ਇੱਕ ਰਸਤਾ ਆ ਗਿਆ, ਇੱਕ ਇੱਧਰੋਂ ਆਉਂਦਾ, ਇੱਧਰੋਂ ਆਉਂਦਾ, ਇੱਧਰੋਂ ਆਪਾਂ ਚੱਲਦੇ ਸਿੱਧਾ, ਸਿੱਧਾ ਚੱਲਦੇ ਆਪਾਂ। ਲਓ ਜੀ ਦੇਖੋ ਨਾਭੇ ਦੀ ਮਾਰਕੀਟ ਸਾਰੀ, ਬਹੁਤ ਵੱਡੀ ਮਾਰਕੀਟ ਹੈ। ਤੇ ਆਪਾਂ ਤੁਹਾਨੂੰ ਸਿਰੇ ਤੱਕ ਦਿਖਾਉਂਦੇ ਆ ਸਾਰੀ।
ਚੱਲਦੇ ਹਾਂ ਅੱਗੇ ਹੋਰ ਆਪਾਂ। ਤੇ ਇੱਕ ਰਸਤਾ ਸਾਹਮਣੇ ਆ ਗਿਆ ਇੱਧਰ ਨੂੰ, ਦੇਖਦੇ ਹਾਂ। ਤੇ ਇੱਕ ਰਸਤਾ ਆਉਂਦਾ ਇੱਧਰੋਂ। ਠੀਕ ਆ ਜੀ, ਆਪਾਂ ਚੱਲਦੇ ਹਾਂ ਸਿੱਧਾ। ਲਓ ਜੀ, ਆ ਗਏ ਕੱਪੜੇ ਫੇਰ। ਤੇ ਕੱਪੜੇ ਦੀ ਦੁਕਾਨਾਂ ਬਹੁਤ ਨੇ ਉਰੇ। ਤੁਹਾਨੂੰ ਪਿਛਲੀ ਪਿਛਲੀ ਵੀਡੀਓ ਮਗਰ ਵੀ ਦੇਖੀ ਹੋਣਗੇ ਵੀਡੀਓ ਦੇ ਵਿੱਚ, ਬਹੁਤ ਨੇ। ਆਹ ਆ ਗਈਆਂ ਲੋਰਾਂ ਵਗੈਰਾ, ਆਹ ਇੱਧਰ ਲੋਰਾਂ ਦੇਖੋ। ਲਓ ਜੀ, ਆਹ ਦੇਖੋ ਇੱਧਰ। ਤੇ ਆਹ ਆ ਗਿਆ ਇੱਧਰ ਬਾਈ ਗੰਨੇ ਦਾ ਰਸ। ਠੀਕ ਆ ਜੀ। ਲਓ ਜੀ, ਆਹ ਦੇਖੋ ਇੱਧਰ ਲੋਰਾਂ, ਟੀ ਸ਼ਰਟਾਂ ਸ਼ਰਟਾਂ ਦੇਖੋ ਜੀ। ਇਹ ਹਸਪੀਟਲ ਆ ਗਿਆ ਇੱਧਰ ਨਾਭੇ ਦਾ। ਲਓ ਜੀ, ਅੱਗੇ ਮੈਨੂੰ ਲੱਗਦਾ ਸ਼ਾਇਦ ਚੌਂਕ ਆ ਗਿਆ। ਅੱਗੇ ਦੇਖਦੇ ਆਪਾਂ ਜਾ ਕੇ ਅੱਗੇ। ਜਿਵੇਂ ਮੈਂ ਦੱਸਿਆ, ਬਹੁਤ ਵੱਡੀ ਮਾਰਕੀਟ ਆ ਇਹ, ਇਹਦਾ ਮਾਰਕੀਟ ਬਹੁਤ ਬੜੀ ਆ। ਲਓ ਜੀ, ਅੱਗੇ ਵੀ ਹੋਰ ਮਾਰਕੀਟ ਹੈਗੀ ਆ ਤੇ ਉਸ ਤੋਂ ਅੱਗੇ ਵੀ ਹੋਰ ਹੈਗੀ ਆ। ਦੇਖੋ, ਤੇ ਆਪਾਂ ਤੁਹਾਨੂੰ ਉਹ ਗੇਟ ਤੱਕ ਦਿਖਾ ਦਿੰਦੇ ਆ। ਆ ਜਾਓ ਫਿਰ। ਆਹ ਦੇਖੋ ਦੁਕਾਨਾਂ ਇੱਧਰ, ਆਹ ਦੇਖੋ। ਲਓ ਜੀ, ਆਹ ਦੇਖੋ, ਆਹ ਜੁੱਤੀ ਹਾਊਸ ਆ ਗਿਆ। ਆਹ ਕੱਪੜੇ ਦੇ ਫੇਰ ਆ ਗਈਆਂ। ਠੀਕ ਹੈ ਜੀ। ਆਹ ਇੱਧਰ ਪਰਚੂਨ ਦੀ ਆ ਗਈਆਂ ਦੋ ਤਿੰਨ ਇਕੱਠੀ। ਆਹ ਆ ਗਈ ਇੱਧਰ, ਆਹ ਬੱਚੇ ਦੀ ਖੇਡਾਂ ਆ ਗਈਆਂ। ਲਓ ਜੀ, ਉਹ ਸਾਹਮਣੇ ਆ ਗਿਆ ਗੇਟ, ਸਾਹਮਣੇ ਆ ਗਿਆ ਗੇਟ। ਇਹ ਤੀ ਸਾਰੀ ਮਾਰਕੀਟ। ਤੇ ਲਓ ਜੀ, ਇੱਥੋਂ ਬਾਜ਼ਾਰ ਤੋਂ ਬਾਹਰ ਨਿਕਲ ਗਏ ਤੇ ਆ ਗਿਆ ਵੱਡਾ ਗੇਟ। ਇੱਥੋਂ ਰੋਡ ਆ ਗਿਆ, ਤੁਹਾਨੂੰ ਰੋਡ ਦਿਖਾਉਂਦੇ ਆ ਹੁਣ। ਆ ਇੱਧਰ ਸਾਰਾ ਰੋਡ ਆ ਗਿਆ। ਇਹ ਤੀ ਸਾਰਾ ਬਾਜ਼ਾਰ। ਲਓ ਜੀ, ਹੁਣ ਆਪਾਂ ਪਹੁੰਚ ਗਏ ਪਟਿਆਲਾ ਗੇਟ ਵਾਲੀ ਮਾਰਕੀਟ। ਇਹ ਸਾਰੀ ਪਟਿਆਲਾ ਗੇਟ ਵਾਲੀ ਮਾਰਕੀਟ ਆ, ਇਹ ਤੁਹਾਨੂੰ ਦਿਖਾਉਂਦੇ ਆ ਆਪਾਂ। ਆਹ ਦੇਖੋ, ਇੱਥੇ ਵੀ ਦੁਕਾਨਾਂ ਸਾਰੀਆਂ। ਸਪੋਰਟ ਕਿੰਗ। ਅੱਗੇ ਚੱਲਦੇ ਹਾਂ ਆਪਾਂ ਹੁਣ, ਅੱਗੇ ਦਿਖਾਉਂਦੇ ਆ ਤੁਹਾਨੂੰ ਸਾਰੀ ਇਹ ਮਾਰਕੀਟ ਪਟਿਆਲਾ ਗੇਟ ਵਾਲੀ। ਤੇ ਗਰਮੀ ਬਹੁਤ ਜ਼ਿਆਦਾ ਹੋ ਗਈ। ਲਓ ਜੀ, ਇਹ ਆ ਸਾਰੀ ਮਾਰਕੀਟ। ਇੱਧਰ ਬੈਗ ਹਾਊਸ ਆ ਗਿਆ, ਆ ਬੈਗ ਹਾਊਸ। ਠੀਕ ਹੈ ਜੀ। ਤੇ ਆਪਾਂ ਇਸ ਟਾਈਮ ਫਿਰ ਰਹੇ ਹਾਂ ਨਾਭੇ, ਨਾਭੇ ਦੀ ਤੁਹਾਨੂੰ ਮਾਰਕੀਟ ਦਿਖਾ ਰਹੇ ਹਾਂ। ਆਹ ਸਾਈਕਲਾਂ ਦੀ ਆ ਗਈ ਇੱਧਰ ਜਿਵੇਂ। ਠੀਕ ਆ ਜੀ। ਆਹ ਜੁੱਤੀਆਂ, ਬੂਟ, ਆਹ ਗੈਸ ਚੁੱਲ੍ਹੇ ਆ ਗਏ।
ਲਓ ਵੀ ਕਾਰ ਰਸਤਾ ਆ ਗਿਆ ਇੱਥੇ ਤੇ ਆਪਾਂ ਅੱਗੇ ਚੱਲਦੇ ਹਾਂ। ਦੇਖੋ ਇੱਧਰ ਇਹ ਆ ਸਾਰੀ ਪਟਿਆਲਾ ਗੇਟ ਦੀ ਮਾਰਕੀਟ। ਲਓ ਜੀ, ਫਲਾਵਰ ਦੀ ਦੁਕਾਨ ਆ ਗਈ, ਫੁੱਲ ਆ ਗਏ, ਦੇਖੋ ਫੁੱਲ। ਇਹ ਭਾਈ ਗਿਫਟ ਗੈਲਰੀ ਆ ਗਈ, ਚੱਕੋ ਬਈ। ਆ ਨਾਲ ਹੀ ਇੱਕ ਹੋਰ ਆ ਗਿਫਟ ਗੈਲਰੀ। ਠੀਕ ਆ ਜੀ, ਚੱਲਦੇ ਆ ਅੱਗੇ। ਆ ਬੂਟ ਆ ਗਏ ਇੱਧਰ। ਲਓ ਜੀ, ਇਹ ਦੇਖੋ ਸਾਰੀਆਂ ਦੁਕਾਨਾਂ ਪਟਿਆਲਾ ਗੇਟ ਮਾਰਕੀਟ ਦੀਆਂ। ਕੱਪੜੇ ਦੀ ਆ ਗਈਆਂ ਇੱਧਰ। ਤੇ ਉਹ ਸਾਹਮਣੇ ਗੇਟ ਤੁਹਾਨੂੰ ਦਿਖਦਾ ਹੋਊਗਾ, ਉਹ ਉਹਦੇ ਸਾਹਮਣੇ ਆਉਂਦੇ ਆ ਗੇਟ ਵੀ ਤੁਹਾਨੂੰ ਆਪਾਂ ਜਾ ਕੇ। ਲਓ ਜੀ, ਦੇਖੋ ਸਾਰੀ ਇਹ ਮਾਰਕੀਟ। ਦੇਖੋ ਇੱਧਰ ਸਾਹਮਣੇ ਗੇਟ। ਲਓ ਜੀ, ਇੱਥੇ ਤੱਕ ਇਹ ਮਾਰਕੀਟ ਆ ਤੇ ਸਾਹਮਣੇ ਆ ਗਿਆ ਗੇਟ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਗੇਟ। ਇਹ ਇੱਕ ਰਸਤਾ ਇੱਧਰ ਨੂੰ ਜਾਂਦਾ, ਇੱਕ ਇੱਧਰ ਨੂੰ, ਤੇ ਸਾਹਮਣੇ ਆ ਗੇਟ। ਉਹ ਦੇਖੋ ਗੇਟ, ਤੁਹਾਨੂੰ ਗੇਟ ਦਿਖਾਉਂਦੇ ਆ। ਰਸਤਾ ਇੱਧਰੋਂ ਆਉਂਦਾ, ਆ ਦੇਖੋ ਜੀ, ਉਹ ਆ ਗਿਆ ਗੇਟ ਮੂਹਰੇ। ਸਾਰੀ ਮਾਰਕੀਟ ਆਪਾਂ ਤੁਹਾਨੂੰ ਦਿਖਾਤੀ ਪਟਿਆਲੇ ਗੇਟ ਵਾਲੀ। ਤੇ ਇੱਧਰ ਸੜਕ ਆ ਗਈ, ਇੱਧਰ ਰੋਡ ਆ ਗਿਆ।
ਲਓ ਜੀ, ਇਹ ਆ ਪਟਿਆਲਾ ਗੇਟ Nabha. ਇਹ ਦੀ ਸਾਰੀ ਇੱਧਰ ਮਾਰਕੀਟ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਐਂਡ। ਉਮੀਦ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇ ਵੀਡੀਓ ਵਧੀਆ ਵਧੀਆ ਲੱਗੀ ਹੈ ਤਾਂ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਤੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੁਹਾਡਾ ਸਾਰਿਆਂ ਤੱਕ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।